ਥੱਲੇ ਬਹਿਣਾ ਪੂਰਾ। ਹਾਂ, ਹੱਥ ਲਾਉਣਾ ਮੂਹਰੇ। ਹਾਂ, ਬਹਿ ਕੇ ਹੱਥ ਲਾ ਕੇ। ਹਾਂ ਹਾਂ, ਅਹ ਦੇਖਦਾ ਕਿਹੜਾ ਮੂਹਰੇ ਨਿਕਲਦਾ। ਅਜੇ ਤਾਂ ਇੱਧਰ ਜੰਟਾ ਤਕੜਾ, ਜੰਟਾ ਤਕੜਾ। ਇਹ ਤਾਂ ਚਾ ਜੰਟੇ ਹਰਾ ਗਿਆ ਮਾਂਜੂ ਤੁਹਾਨੂੰ। ਇੱਕ ਰਹਿ ਗਈ, ਜੰਟੇ ਹਰਾ ਗਿਆ ਮਾਂਜਾਂਗੇ। ਫੁੱਲ ਗਏ ਪੱਟ, ਖਿੱਚ ਕੇ, ਖਿੱਚ ਕੇ। ਚਲੋ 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 ਚਲੋ, ਖਿੱਚ ਕੇ ਜ਼ੋਰ ਮਾਰੋ ਪੱਟਾਂ ਦਾ, ਲਾਸਟ ਜ਼ੋਰ ਮਾਰਨਾ ਹੁੰਦਾ। ਚੱਲ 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 ਦੀ ਉੱਪਰ ਜਮਾਂ ਹੀ ਸਲੋ ਹੋ ਗਏ। ਆ ਜਾਓ ਕਰਾਂ ਹੁਣ। ਹਾਂ, ਬਹੁਤ ਵਧੀਆ। ਹਾਂ, ਬਹੁਤ ਵਧੀਆ। ਹਾਂ, ਬਹੁਤ ਗਿਆਨੀ, ਬਹੁਤ ਵਧੀਆ ਓਏ, ਬਹੁਤ ਗਿਆਨੀ, ਗਿਆਨੀ ਬਹੁਤ ਵਧੀਆ ਪੁੱਤ। ਗਿਆਨੀ ਦੇ ਸਪ੍ਰਿੰਟ ਕਿਵੇਂ ਮਾਰ ਦੋਏ ਬਾਹਾਂ ਨਾਲ। ਓਏ ਇੱਥੇ ਗਿਆਨੀ ਦੂਰ ਤੇ ਲੱਗਦਾ ਜਾਂ ਕੋਈ ਨੀ, ਕੋਈ ਨੀ। ਚੱਲ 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 ਚੱਲ, ਇੱਥੇ ਮੁੜਿਆ, ਮੁੜਿਆ, ਇੱਥੇ ਮੁੜਿਆ। ਹਾਂ, ਆਇਆ ਭੱਜ ਕੇ। ਚੱਲ ਚੱਲ, ਹੋ ਸਿਰੇ ਜਾਣਾ ਹੁਣ। ਹਾਂ, ਲਾਸਟ। ਚੱਲ ਆ ਜਾਓ। ਹਾਂ, ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ। ਇੱਥੇ ਤੱਕ ਆਉਣਾ। ਚਲੋ ਚਲੋ ਚਲੋ, ਗੁੱਡ। ਆ ਜਾਓ ਗਾਂਹ ਵਾਲੇ, ਆ ਜਾਓ, ਆ ਜਾਓ। ਸੌਖੀ ਕੰਮ ਚੜ ਗਿਆ, ਮੈਂ ਸੌਖੀਆਂ ਕਰਤੀਆਂ ਪੁੱਤ, ਬਾਹਲਾ ਨਹੀਂ ਕੱਟ ਲੈ। ਚਲੋ ਚਲੋ, ਆ ਜਾਓ ਕਰਾ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਹਾਂ, ਛੋਟਾ ਜੰਪ, ਛੋਟਾ ਥੈਂ ਦੀ। ਹਾਂ, ਉੱਥੇ ਆਰਾਮ ਨਾਲ ਜੰਪ ਲੈ ਕੇ, ਆਰਾਮ ਨਾਲ, ਆਰਾਮ ਨਾਲ। ਹਾਂ, ਆਜੋ, ਭੱਜੋ, ਭੱਜੋ, ਭੱਜੋ। ਬਹੁਤ ਤੁਹਾਡੇ, ਭੱਜ ਉੱਠ ਕੇ। ਹਾਂ, ਬਹੁਤ ਗਿਆਨੀ, ਭੱਜ ਜਵਾਨਾ। ਲੰਬਾ ਜੰਪ, ਹਾਂ, ਮਾਰ ਲੰਬਾ। ਹਾਂ, ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ ਮੋਟੂ, ਬਹੁਤ ਵਧੀਆ, ਸ਼ਾਬਾਸ਼। ਭਾਜੋ, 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 ਭਾਜੋ। ਓਏ ਮੋਟੂ ਆ ਜਾ, ਆ ਜਾ, ਆ ਗਿਆ। ਓਏ ਇੱਥੇ ਆ, ਆ ਕਿੱਥੇ ਰਹਿ ਗਈ? ਚੱਲ ਚੱਲ, ਇਹ ਆ ਲੈ, ਚੱਲ ਕਰ। ਲੰਬਾ, ਲੰਬਾ, ਹਾਂ, ਲੰਬਾ, ਹਾਂ, ਲੰਬਾ ਜੰਪ, ਲੰਬਾ। ਬਹੁਤ ਵਧੀਆ, ਬਹੁਤ ਵਧੀਆ। ਭਾਜੋ ਇੱਥੋਂ। ਹਾਂ, ਬਹੁਤ ਵਧੀਆ, ਬਹੁਤ ਵਧੀਆ। ਆ ਜਾਓ। ਵਾਹ, ਗੁੱਡ ਪੁੱਤ, ਗੁੱਡ, ਗੁੱਡ। ਤੇ ਆ ਜਾ, ਆ ਜਾ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਹੱਥ ਹੀ ਲਾਉਣਾ ਹਲੇ। ਮੁੜ ਥੱਲੇ ਬੈਠ, ਥੱਲੇ, ਥੱਲੇ, ਥੱਲੇ ਬਹਿ ਕੇ, ਥੱਲੇ ਬਹਿ ਕੇ ਮੋਟੂ, ਥੱਲੇ। ਹਾਂ, ਆਏ ਹੱਥ ਲਾ ਕੇ ਆ ਜਾ, ਕੋਈ ਨਹੀਂ, ਕੋਈ ਚੱਕਰ ਨਹੀਂ, ਹੱਥ ਲਾ ਕੇ ਆ ਜਾ। ਬਹੁਤ ਵਧੀਆ, ਬਹੁਤ ਵਧੀਆ। ਜੱਸ ਹੋਣੀ ਕਿੱਥੇ ਨੇ? ਤੂੰ ਬਾਈ।
ਹਾਂ ਹਾਂ, ਬਹੁਤ ਵਧੀਆ। ਆਹ ਦੇਖ ਮੁੰਡਾ ਆਉਂਦਾ ਵਾਂਗੂ। ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ, ਸਾਰੇ ਬਹੁਤ ਵਧੀਆ ਲਾ ਰਹੇ ਹੋ। ਗੋਡਿਆਂ ਜਾਨ ਹੈਗੇ। ਭੱਜ ਕੇ ਇੱਧਰੋਂ ਭੱਜ ਗਏ, ਭੱਜ ਗਏ, ਭੱਜ ਗਏ। ਆ ਜਾਓ ਗਾਹਾਂ ਵਾਲੇ, ਆ ਜਾਓ। ਚੀਜ਼ ਆ ਆਪਣੀ ਪੂਰੀ ਖਿੱਚੀ ਜਾਵੇ। ਖਿੱਚੋ, ਖਿੱਚੋ, ਖਿੱਚੋ। ਜਾਂ ਆਪਾਂ ਡਬਲ ਖਿੱਚਦੇ ਨੇ ਇਹਦੇ ਨਾਲ ਸਾਰਿਆਂ ਨਾਲੋਂ ਢੂਹੀ ਨੂੰ ਖਿੱਚੇ ਇਹਦੇ ਨਾਲ ਪੈਂਦੀ ਆ ਆਪਣੇ ਮੇਨ। ਚਲੋ ਓਕੇ। ਹੁਣ ਲੱਤ ਫੜ ਕੇ ਐ ਫੜ ਲੱਤ, ਮੋ- ਉਹ ਪੈਰ ਪੈਰ, ਪੈਰ ਫੜ, ਪੈਰ ਇੱਕ ਕਰ ਦੇ ਢਿੱਲੀ, ਇੱਕ ਪੈਰ ਇਹਨੂੰ ਫੜ ਇੱਥੋਂ, ਆਹ ਖਿੱਚਿਆ ਇਹਨੂੰ ਹੁਣ। ਹਾਂ, ਟੇਢੀ ਕਰ ਖਿੱਚੋ, ਟੇਢੀ ਕਰਕੇ। ਹਾਂ, ਨਾਲ ਗੋਡੇ ਨੂੰ ਹੱਥ ਪਾ ਲਓ, ਗੋਡੇ ਨੂੰ ਨਾਲ ਹੱਥ ਪਾ ਇੱਕ। ਹਾਂ, ਖਿੱਚੋ ਹੁਣ, ਖਿੱਚੋ ਹੁਣ ਪੂਰਾ। ਦੂਈ ਖਿੱਚੋ ਫਿਰ। ਹਾਂ, ਪੂਰੀ ਸਟ- ਹਾਂ, ਖਿੱਚੋ, ਗੋਡੇ ਨੂੰ ਹੱਥ ਪਾ ਲਓ ਨਾਲ ਪੂਰਾ, ਖਿੱਚ ਕੇ ਰੱਖਣੀ ਆ। ਓਕੇ, ਰਿਲੈਕਸ। ਦੋਵੇਂ ਪੈਰ ਜੋੜ ਲਓ।